ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਮੇਰਾ ਨਾਮ ਵਰੁਣਪ੍ਰੀਤ ਸਿੰਘ ਅਹੂਜਾ ਹੈ। ਮੈਂ ਨਿਊ ਸਵੈਨ ਮਲਟੀਟੈਕ ਦਾ ਐਗਜ਼ੈਕਟਿਵ ਡਾਇਰੈਕਟਰ ਹੈਗਾ ਤੇ ਅੱਜ ਦੂਜਾ ਦਿਨ ਹੈ ਕਿਸਾਨ ਮੇਲੇ ਦਾ ਤੇ ਬਹੁਤ ਹੀ ਵਧੀਆ ਕਰਾਊਡ ਹੈ, ਕਾਫੀ ਕਿਸਾਨ ਆਏ ਹੈ। ਅਸੀਂ ਇਹ ਨਿਊਮੈਟਿਕ ਪਲਾਂਟਰ ਮਸ਼ੀਨ ਲਾਂਚ ਕੀਤੀ ਹੈਗੀ ਹੈ ਐਤਕੀ।
ਖਾਸੀਅਤ ਹੈ ਜੀ?
ਇਹਦੀ ਖਾਸੀਅਤ ਇਹ ਹੈ ਵੀ ਜਿਹੜੀ ਕਣਕ ਤੇ ਝੋਨੇ ਨੂੰ ਛੱਡ ਕੇ ਹਰੇਕ ਤਰ੍ਹਾਂ ਦੀ ਫਸਲ ਨੂੰ ਇਹ ਬੀਜ ਸਕਦੀ ਹੈ। ਅ, ਅੱਜ ਦੇ ਲਈ ਅਸੀਂ ਇਹਦਾ ਰੇਟ ਪੰਜ ਲੱਖ ਪੈਂਤੀ ਹਜ਼ਾਰ ਰੱਖਿਆ ਕਿਸਾਨਾਂ ਲਈ।
ਤੇ ਆਫਰ, ਮੇਲੇ ਦੀ ਆਫਰ ਚੱਲ ਰਹੀ ਹੈ?
ਮੇਲੇ ਤੇ ਆਫਰ ਚੱਲ ਰਹੀ ਹੈ ਤੇ ਇਹ ਸਾਰੀ ਮਸ਼ੀਨ ਆਪਾਂ ਇੰਡੀਆ 'ਚ ਬਣਾਈ ਹੈ ਤੇ ਪਹਿਲੇ ਇੰਪੋਰਟ ਹੋ ਕੇ ਆਂਦੀ ਸੀ ਇਹ, ਹੁਣ ਆਪਾਂ ਇੰਡੀਆ 'ਚ ਇਹਨੂੰ ਬਣਾਇਆ।
ਜੀ।
ਰੈਗੂਲਰ ਪ੍ਰਾਈਸ ਕੀ ਇਹਦਾ?
ਰੈਗੂਲਰ ਪ੍ਰਾਈਸ ਇਹਦਾ ਸਾਢੇ ਪੰਜ ਲੱਖ ਹੈ ਤੇ ਇਹਦੇ ਵਿੱਚ ਇਹ ਹੈ ਵੀ ਅੱਠ ਇੱਕ ਘੰਟੇ ਦੇ ਵਿੱਚ ਹੈ ਅ, ਸੋਲਾਂ ਕਿਲੋ ਮੱਕੀ ਬੀਜ ਦਿੰਦੀ ਹੈ, ਦੋ ਏਕੜ ਬੀਜ ਦਿੰਦੀ ਹੈ ਤੇ ਟਰੈਕਟਰ ਦੇ ਨਾਲ ਚੱਲਦੀ ਹੈ ਪੀਟੀਓ ਰਾਹੀਂ। ਤੇ ਇਹ ਸਾਡਾ ਅੱਜ ਇਸ ਮੇਲੇ ਦਾ ਨਵਾਂ ਪ੍ਰੋਡਕਟ ਹੈ ਤੇ
ਲਾਸਟ ਇਹਦਾ ਕਿਸਾਨ ਭਰਾਵਾਂ ਨੂੰ ਕੀ ਮੈਸੇਜ ਜਾਂਦੇ?
ਮੈਸੇਜ ਇਹ ਦੇਣਾ ਚਾਹੁੰਦੇ ਆ ਵੀ ਸਾ ਇਹ ਕੰਪਨੀ ਜਿਹੜੀ ਹੈਗੀ ਹੈ ਸਾਡੀ, ਇਹ ਅਸੀਂ ਹਰ ਸਾਲ ਟਰਾਈ ਕਰਦੇ ਹਾਂ ਵੀ ਨਵੇਂ ਤੋਂ ਨਵੇਂ ਪ੍ਰੋਡਕਟ ਬਣਾਈਏ ਤੇ ਕਿਸਾਨ ਭਰਾ ਸਾਡੇ ਨਾਲ ਜੁੜਨ, ਆਪਣੀ ਪੈਦਾਵਾਰ ਵਧਾਉਣ, ਵੱਧ ਤੋਂ ਵੱਧ ਸਾਡੀਆਂ ਮਸ਼ੀਨਾਂ ਨੂੰ ਲੈਣ। ਸ਼ੁਕਰੀਆ।
ਕਿਸਾਨ ਭਾਈਚਾਰਾ ਕਿਹਦੀ ਜ਼ਿਆਦਾ ਡਿਮਾਂਡ ਤੁਹਾਡੀ ਕੰਪਨੀ ਤੇ ਕਰਦਾ ਜੀ?
ਕਿਸਾਨ ਦੀ ਜ਼ਿਆਦਾ ਡਿਮਾਂਡ ਰਹਿੰਦੀ ਹੈਗੀ ਹੈ ਪ੍ਰੋਡਕਟਸ, ਜਿਵੇਂ ਕਿ ਪੋਟੈਟੋ ਪਲਾਂਟਰ ਕਾਫੀ ਵਿਕ ਰਿਹਾ ਐਤਕੀ।
ਜੀ।
ਜਿਹੜੀਆਂ ਵੀ ਫਸਲਾਂ ਅੱਜ ਕੱਲ੍ਹ ਕਣਕ ਤੇ ਝੋਨੇ ਤੋਂ ਇਲਾਵਾ ਜਿਹੜੀਆਂ ਫਸਲਾਂ ਨੇ ਤੇ ਉਹਦੇ ਵਿੱਚ ਜ਼ਿਆਦਾ ਕਿਸਾਨ ਦਾ ਰੁਝਾਨ ਰਹਿੰਦਾ।
ਕਿਸਾਨ ਭਾਈਚਾਰਾ ਕੁਆਲਿਟੀ ਭਾਲਦਾ ਹੀ ਆ, ਦੇਖਿਆ ਮਾਰਕੀਟ ਸਸਤਾ ਵੀ ਭਾਲਦਾ।
ਨਹੀਂ।
ਉਸ ਤਰ੍ਹਾਂ ਖਰੇ ਉਤਰੋਗੇ ਤੁਸੀਂ ਚੀਜ਼ਾਂ ਦੇ?
ਹਾਂਜੀ ਹਾਂਜੀ, ਇਦਾਂ ਦੀ ਗੱਲ ਨਹੀਂ। ਕਿਸਾਨ ਭਰਾ ਬੜੇ ਅ, ਸਮਝਦਾਰ ਨੇ। ਮਸ਼ੀਨ ਦੇਖ ਕੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਿਸ ਤਰ੍ਹਾਂ ਦੀ, ਕਿੰਨੀ ਦੇਰ ਚੱਲੂਗੀ ਮਸ਼ੀਨ, ਤੇ ਉਹ ਵਧੀਆ ਕੁਆਲਿਟੀ ਹਮੇਸ਼ਾ ਪ੍ਰੈਫਰ ਕਰਦੇ।
ਕਿਸ ਤਰ੍ਹਾਂ ਇੱਥੇ ਆਉਣ, ਕਿਸ ਤਰ੍ਹਾਂ ਵਿਜ਼ਿਟ ਕਰਨ, ਤੁਹਾਡਾ ਕਿਹੜੇ ਸਟਾਲ ਨੰਬਰ ਕਿੰਨਾ ਹੈ, ਕੀ ਮੈਸੇਜ ਦੋਗੇ?
ਸਾਡਾ ਅ, ਸਵੈਨ ਐਗਰੋ ਦੇ ਨਾਮ ਤੇ ਸਟਾਲ ਹੈਗਾ, ਬ੍ਰਾਂਡ ਨੇਮ ਹੈ ਸਾਡਾ। ਅਸੀਂ ਪਿਛਲੇ ਪੰਦਰਾਂ ਸਾਲਾਂ ਤੋਂ ਤਕਰੀਬਨ ਦੋ ਲੱਖ ਕਿਸਾਨ ਦੀ ਮਦਦ ਕਰ ਚੁੱਕੇ ਹਾਂ ਤੇ ਆਓ ਸਾਨੂੰ ਵਿਜ਼ਿਟ ਕਰੋ।
ਜੀ।
ਇਸ ਮੇਲੇ ਤੇ ਅਸੀਂ ਇੱਕ ਰਾਇਲ ਐਨਫੀਲਡ ਬੁਲਟ ਵੀ ਕੱਢ ਰਹੇ ਹਾਂ। ਅੱਜ ਸ਼ਾਮ ਨੂੰ ਡਰਾਅ ਕੱਢਾਂਗੇ ਤੇ ਕਿ- ਅੱਜ ਕਿਸੇ ਇੱਕ ਕਿਸਾਨ ਭਰਾ ਦਾ ਬੁਲਟ ਨਿਕਲੇਗਾ, ਮੋਟਰਸਾਈਕਲ।
ਉਹ ਜਿਹੜਾ ਬੁਲਟ ਨਿਕਲ ਰਿਹਾ, ਉਹ ਫ੍ਰੀ ਤਰ੍ਹਾਂ ਕਿਸੇ ਚੀਜ਼ ਨੂੰ ਆਫਰ ਸੀਗੀ?
ਜਿਹੜੇ ਕਿਸਾਨ ਭਰਾ ਬੁਕਿੰਗ ਕਰਾਣਗੇ, ਪੰਜ ਹਜ਼ਾਰ ਦੀ ਬੁਕਿੰਗ ਅਮਾਉਂਟ ਹੈ ਤੇ ਉਹਨਾਂ ਚੋਂ ਇੱਕ ਕਿਸਾਨ ਦਾ ਰਾਇਲ ਐਨਫੀਲਡ ਬੁਲਟ ਨਿਕਲੇਗਾ।